ਕੰਮ ਕਰ ਲਿਆ ਬਾਈ ਯਾਰ।
ਉਹ ਵੀਰੇ, ਇਹ ਭਮੀਰੀਆਂ ਹੈ ਭਾਜੀ, ਭਮੀਰੀਆਂ ਦੇਖੋ, ਐਂ ਘੁੰਮਦੀਆਂ ਭਮੀਰੀਆਂ।
ਅੱਛਾ, ਇਹ ਕਿਵੇਂ? ਇਹ ਤਾਂ ਬੱਚਿਆਂ ਵਾਸਤੇ ਹੈ ਫਿਰ।
ਭਮੀਰੀਆਂ ਘੁੰਮਦੀਆਂ। ਇਹ ਬੱਚਿਆਂ ਵਾਸਤੇ ਆਫਰਾਂ ਹੈ ਭਾਜੀ, ਬੱਚਿਆਂ ਵਾਸਤੇ ਬਹੁਤ ਸੋਹਣੇ ਆਰਟੀਕਲ ਆਇਆ। ਦੇਖੋ ਡਿਜ਼ਾਈਨ ਦੇਖੋ ਕਿੱਡੇ ਸੋਹਣੇ ਸੋਹਣੇ ਆਏ ਆ। ਇਹ ਭਮੀਰੀਆਂ ਬੱਚਿਆਂ ਵਾਸਤੇ ਆਫਰਾਂ, ਨਵੀਆਂ ਆਫਰਾਂ।
ਅੱਛਾ, ਤੇ ਕੋਈ ਸੂਟਾਂ ਸਾਟਾਂ ਦਾ ਕੰਮ ਛੱਡਤਾ ਕਿ ਆਪਾਂ?
ਉਹ ਨਹੀਂ ਨਹੀਂ ਭਾਜੀ, ਸੂਟਾਂ ਦੀਆਂ ਆਫਰਾਂ ਬਹੁਤ ਚੱਲ ਰਹੀਆਂ, ਬਹੁਤ ਚੱਲ ਰਹੀਆਂ, ਉਹ ਨਹੀਂ ਬੰਦ ਹੁੰਦੀਆਂ।
ਅੱਛਾ,
ਗੋਠੀ ਵਾਲਿਆਂ ਨੇ ਬਹੁਤ ਆਫਰਾਂ ਕੱਢੀਆਂ, ਰੱਖੜੀਆਂ ਆਫਰਾਂ, ਰੱਖੜੀ ਤੇ ਬਹੁਤ ਆਫਰਾਂ ਕੱਢੀਆਂ, ਬਹੁਤ ਜ਼ਿਆਦਾ।
ਤੇ ਕੋਈ ਸੂਟ ਸੂਟਾਂ ਸਾਟਾਂ ਦੇ ਡਿਜ਼ਾਈਨ ਦਿਖਾਓਗੇ ਕਿ ਨਹੀਂ, ਕਿ ਇਹ ਭਮੀਰੀ ਦਾ ਕੰਮ ਕਰ ਲਿਆ ਆਪਾਂ?
ਉਹ ਭਾਜੀ ਦਿਖਾਵਾਂਗੇ ਸੂਟਾਂ ਦੇ ਵੀ ਡਿਜ਼ਾਈਨ।
ਫਿਰ ਦਿਖਾ ਡਿਜ਼ਾਈਨ।
ਆਜੋ ਆਜੋ ਆਜੋ। ਆਹ ਡਿਜ਼ਾਈਨ ਆਇਆ ਨਵੇਂ, ਆ ਦੇਖ, ਆਹ ਡਿਜ਼ਾਈਨ ਆਇਆ ਵੀਰੇ, ਆਹ ਡਿਜ਼ਾਈਨ ਆਇਆ ਨਵੇਂ, ਆਹ ਡਿਜ਼ਾਈਨ ਆਇਆ, ਆਹ ਡਿਜ਼ਾਈਨ।
ਉਹ ਇਹ ਤਾਂ ਮੈਂ ਦੇਖੇ ਹੋਏ ਡਿਜ਼ਾਈਨ ਆ ਯਾਰ, ਇੰਸਟਾ ਤੇ ਫੇਮਸ ਡਿਜ਼ਾਈਨ ਆ, ਉਹੀ ਡਿਜ਼ਾਈਨ ਹੈ।
ਉਹ ਭਾਜੀ ਡਿਜ਼ਾਈਨ ਫੇਮਸ ਹੈ, ਤੁਹਾਨੂੰ ਜਾਦੂ ਦਿਖਾਵਾਂ, ਜਾਦੂ ਜਾਦੂ।
ਜਾਦੂ ਕੀ? ਇਹ ਉਹੀ ਡਿਜ਼ਾਈਨ ਜਿਹੜੀ ਇੰਸਟਾ ਤੇ ਫੇਮਸ ਹੈ, ਪੰਦਰਾਂ ਸੌ ਪੰਦਰਾਂ ਸੌ ਦੋ ਹਜ਼ਾਰ ਦੀ ਰੇਂਜ ਮਿਲੀ ਹੈ, ਦੇਖੇ ਹੋਏ ਸਾਰਿਆਂ ਡਿਜ਼ਾਈਨ ਇਹ।
ਉਹ ਵੀਰੇ ਖੜ ਜਾ, ਤੈਨੂੰ ਜਾਦੂ। ਤੁਹਾਡੀ ਗੱਲ ਠੀਕ ਹੈ ਭਾਜੀ, ਤੁਹਾਨੂੰ ਕੁਝ ਨਹੀਂ ਪਤਾ, ਕੁਝ ਨਹੀਂ ਪਤਾ।
ਹਾਂਜੀ,
ਉਹ ਬਾਈ ਤੈਨੂੰ ਕੁਝ ਨਹੀਂ ਪਤਾ, ਕੁਝ ਵੀ ਨਹੀਂ ਪਤਾ ਮੇਰਾ ਵੀਰ।
ਉਹ ਪਤਾ ਹੈ ਮੈਨੂੰ, ਇੰਸਟਾਗ੍ਰਾਮ ਵਾਲਾ ਪੰਦਰਾਂ ਸੌ ਦੋ ਹਜ਼ਾਰ ਵਾਲਾ ਸੂਟ ਹੈ ਯਾਰ।
ਡੀਐ ਉਹ ਬਾਈ ਜੀ ਤੁਸੀਂ, ਮੈਂ ਤੁਹਾਨੂੰ ਜਾਦੂ ਦਿਖਾਵਾਂ, ਜਾਦੂ ਜਾਦੂ ਦਿਖਾਣਾ, ਖੜ ਜਾਓ, ਤੁਹਾਨੂੰ ਜਾਦੂ ਦਿਖਾਣਾ ਮੈਂ।
ਕਿਹੜਾ ਜਾਦੂ? ਦਿਖਾ ਜਾਦੂ।
ਆ ਲਓ ਜਾਦੂ ਦਿਖਾਣਾ। ਆਹ ਦੇਖ ਵੀਰੇ, ਤੈਨੂੰ ਜਾਦੂ ਦਿਖਾਵਾਂ, ਜਾਦੂ ਜਾਦੂ ਦਿਖਾਵਾਂ, ਜਾਦੂ ਜਾਦੂ। ਖੁੱਲ ਜਾ ਸਿਮ ਸਿਮ ਸ਼ੂਮ। ਆ ਚੱਕ ਬਾਈ, ਆ ਚੱਕ ਨਵੇਂ ਜਿਹੜੇ ਤੂੰ ਡਿਜ਼ਾਈਨ ਕਹਿੰਦਾ ਨਾ ਇੰਸਟਾ ਤੇ ਆਏ ਆ।
ਅੱਛਾ,
ਆਹ ਦੇਖੋ ਬਾਈ ਜੀ, ਤੁਸੀਂ ਜਾਦੂ ਦਿਖਾਣਾ ਤੁਹਾਨੂੰ।
ਹਾਂਜੀ ਬਾਈ।
ਇਹ ਤੁਸੀਂ ਕਹਿ ਰਹੇ ਹੋ ਪੰਦਰਾਂ ਸੌ, ਸਤਾਰਾਂ ਸੌ, ਦੋ ਹਜ਼ਾਰ ਦੇ ਬਾਜ਼ਾਰ 'ਚ ਮਿਲ ਰਹੇ ਆ ਨਾ ਵੀਰ ਜੀ।
ਅੱਛਾ,
ਇਹ ਗੋਠੀ ਵਾਲਿਆਂ ਦੇ ਜਾਦੂ, ਤੁਹਾਨੂੰ ਜਿਹੜਾ ਜਾਦੂ ਦੇਖੋ, ਆ ਦੇਖੋ, ਇਹ ਰੇਟਾਂ ਦਾ ਜਾਦੂ ਬਾਈ ਜੀ, ਬਹੁਤ ਘੱਟ ਰੇਟ ਤੇ। ਰੇਟ ਪਤਾ ਕੀ ਹੈ ਵੀਰੇ?
ਕੀ ਹੈ ਭਾਜੀ?
ਰੇਟ ਤੁਸੀਂ ਸੁਣ ਕੇ ਮੈਂ ਕਹਿੰਦਾ ਤੁਸੀਂ ਕਹੋਗੇ ਭਾਜੀ ਸੂਟ ਪੈਕ ਕਰ ਦੇ, ਐਡਾ ਘੱਟ ਰੇਟ ਤੇ ਐਡੇ ਸੁਣ ਡਿਜ਼ਾਈਨ।
ਉਹ ਪਤਾ ਹੈ ਰੇਟ ਬਾਈ ਯਾਰ, ਪੰਦਰਾਂ ਸੌ।
ਦੇਖੋ ਫੇਮਸ ਡਿਜ਼ਾਈਨ ਇੰਸਟਾ ਵਾਲਾ ਤੇ ਰੇਟ ਸਿਰਫ ਛੇ ਸੌ ਪੰਜਾਹ ਰੁਪਏ।
ਅੱਛਾ, ਉਹ ਚੈੱਕ ਕਰ ਲੈ ਭਰਾ ਮੇਰੇ ਯਾਰ, ਰੇਟ ਬਾਰਾਂ ਤੇਰਾਂ ਸੌ ਪੰਦਰਾਂ ਸੌ ਦਾ ਹੋਊਗਾ।
ਉਹ ਬਾਈ ਜੀ ਚੈੱਕ ਕਰਕੇ ਦੱਸਿਆ ਤੁਹਾਨੂੰ, ਆਪ ਖੁੱਲੇ ਡੁੱਲੇ ਦੁਪੱਟੇ ਆਣਗੇ। ਆ ਲੋ ਢਾਈ ਮੀਟਰ ਦੇ ਦੁਪੱਟੇ ਪੂਰੇ ਖੁੱਲੇ ਡੁੱਲੇ, ਠੀਕ ਹੈ?
ਅੱਛਾ,
ਤੇ ਸੂਟ ਆਊਗਾ ਇੰਸਟਾ ਵਾਲਾ ਡਿਜ਼ਾਈਨ ਬਹੁਤ ਸੋਹਣਾ।
ਰੰਗ ਇੱਕ ਹੀ ਹੈ ਇਹ ਚ?
ਉਹ ਕੀ ਗੱਲਾਂ ਕਰਦੇ ਹੋ ਭਾਜੀ, ਗੋਠੀ ਵਾਲਿਆਂ ਦੇ ਇੱਕ ਮਿਲ ਜੂਗਾ ਗੋਠੀ। ਉਹ ਵੀਰੇ ਇੱਕ ਨਹੀਂ ਹੈ ਡਿਜ਼ਾਈਨ, ਆ ਲੈ ਆ ਦੇਖ ਰੰਗ, ਰੰਗ ਦੇਖ, ਆ ਲੈ ਰੰਗ ਦੇਖ, ਕਿਹੜੇ ਇੱਕ ਨਹੀਂ ਹੈ, ਲੈ ਇੰਨੇ ਡਿਜ਼ਾਈਨ ਹੈ, ਇੰਨੇ ਰੰਗ ਹੈ, ਰੇਟ ਸਾਢੇ ਛੇ ਸੌ, ਇੰਸਟਾ ਵਾਲਾ ਫੇਮਸ ਡਿਜ਼ਾਈਨ।
ਹਾਂ
ਜਾਦੂ ਹੈ ਵੀਰੇ, ਜਾਦੂ ਜਾਦੂ, ਨਵੇਂ ਨਵੇਂ ਜਾਦੂ, ਜਾਦੂ ਹੈ ਵੀਰੇ, ਜਾਦੂ। ਇਹ ਗੋਠੀ ਵਾਲਿਆਂ ਦਾ ਜਾਦੂ ਹੈ ਵੀਰੇ। ਜਿਹੜੀ ਵੈਰਾਈਟੀ ਮੰਨ ਲਓ ਵੈਰਾਈਟੀ ਦੇ ਦਾਂਗੇ ਆਪਾਂ, ਇੰਨੀ ਨਵੀਂ ਵੈਰਾਈਟੀ, ਨਵੀਂ ਡਿਜ਼ਾਈਨਿੰਗ ਔਰ ਰੇਟ ਬਾਜ਼ਾਰ ਨਾਲੋਂ ਅੱਧੇ।
ਹਾਂ,
ਇਹ ਹੈ ਜਾਦੂ ਜਿਹੜਾ ਗੋਠੀ ਵਾਲਿਆਂ ਦੇ ਆ ਗਿਆ ਵੀਰੇ। ਇੱਕ ਸੂਟ ਲੈਣ ਆਂਦਾ, ਚਾਰ ਚਾਰ ਲੈ ਜਾਂਦਾ, ਕਾਰਨ ਰੇਟ ਬਹੁਤ ਘੱਟ ਹੈ ਭਾਜੀ, ਵੈਰਾਈਟੀ ਬਹੁਤ ਹੈ, ਡਿਜ਼ਾਈਨ ਬਹੁਤ ਹੈ ਔਰ ਰੇਟ ਅੱਧੇ। ਇਹ ਜਾਦੂ ਹੈ ਬਾਈ ਜੀ, ਰੋਜ਼ ਨਵੇਂ ਜਾਦੂ ਗੋਠੀ ਵਾਲਿਆਂ ਦੇ। ਮੰਨ ਲੈ ਇੰਸਟਾ ਤੇ ਆ ਦੇਖੋ, ਇੰਸਟਾ ਵਾਲੇ ਡਿਜ਼ਾਈਨ ਪੰਦਰਾਂ ਪੰਦਰਾਂ ਸੋਲਾਂ ਸੋਲਾਂ ਸੌ ਵਾਲੇ ਸਾਢੇ ਛੇ ਸੌ ਰੁਪਏ ਚ। ਇਹ ਗੋਠੀ ਵਾਲਿਆਂ ਦਾ ਜਾਦੂ ਹੈ ਵੀਰੇ। ਆ ਦੇਖੋ ਭਮੀਰੀ ਘੁੰਮ ਰਹੀ ਹੈ ਨਾ, ਆ ਦੇਖੋ ਰੇਟ ਅੱਧੇ, ਰੇਟ ਬਹੁਤ ਘੱਟ ਹੈ ਗੋਠੀ ਵਾਲਿਆਂ ਦੇ। ਨਵੀਆਂ ਆਫਰਾਂ ਲੈਣ ਲਈ ਜਲਦ ਤੋਂ ਜਲਦ ਆਓ ਗੋਠੀ ਵਾਲਿਆਂ ਦੇ। ਵੈਰਾਈਟੀ ਬਹੁਤ ਆਈ ਪਈ ਆ ਬਾਈ, ਵੈਰਾਈਟੀ ਬਹੁਤ ਆਈ ਪਈ ਆ ਗੋਠੀ ਵਾਲਿਆਂ ਦੇ, ਬਹੁਤ।
ਅੱਛਾ ਯਾਰ
ਆਫਰਾਂ ਤੇ ਆਫਰਾਂ, ਆਫਰਾਂ ਤੇ ਆਫਰਾਂ, ਰੇਟ ਬਾਜ਼ਾਰ ਨਾਲੋਂ ਅੱਧੇ। ਆਫਰਾਂ ਤੇ ਆਫਰਾਂ, ਰੇਟ ਬਾਜ਼ਾਰ ਨਾਲੋਂ ਅੱਧੇ।
ਉਹ ਕੁਛ ਦਿਖਾਏਂਗਾ ਵੀ ਇਕੱਲੇ ਗੱਲਾਂ ਦਾ ਕੜਾਹ ਬਣਾਈ ਜਾਏਗਾ ਬਾਈ?
ਉਹ ਦਿਖਾਵਾਂਗੇ, ਆ ਜਾ, ਆ ਜਾ ਫਿਰ ਉਧਰ ਆ ਜਾ, ਆ ਜਾ ਮੇਰਾ ਵੀਰ, ਆ ਜਾ, ਆ ਜਾ, ਆ ਜਾ, ਆ ਜਾ, ਆ ਜਾ ਮੇਰਾ ਵੀਰ, ਆ ਜਾ ਫਿਰ, ਆ ਜਾ, ਆ ਜਾ ਵੀਰੇ, ਆ ਜਾ।
ਕਿੱਧਰ? ਚੱਲ ਫਿਰ, ਚੱਲ ਚੱਲ ਚੱਲ।
ਆ ਦੇਖ, ਆ ਦੇਖ, ਆ ਦੇਖ ਮੇਰਾ ਵੀਰ, ਆ ਦੇਖ, ਆ ਦੇਖ, ਆ ਦੇਖ, ਸ਼ੂ ਸ਼ੂ, ਆ ਦੇਖ ਨਵੀਂ ਵੈਰਾਈਟੀ ਵੀਰੇ, ਨਵੀਂ ਵੈਰਾਈਟੀ ਆਈ ਹੈ।
ਉਹ ਅੱਛਾ ਬਾਈ ਯਾਰ, ਤੇ ਮੇਰੇ ਦਿਖਾਓ ਨਾ ਬਾਈ।
ਦਿਖਾਵਾਂਗੇ ਵੀਰੇ, ਹੁਣ ਨਹੀਂ ਦਿਖਾਉਂਦੇ, ਸਵੇਰੇ ਦਿਖਾਵਾਂਗੇ ਕੱਲ ਨੂੰ। ਇਹ ਰੇਟ ਲੱਗਣ ਵਾਲੇ ਆ ਬਾਈ ਜੀ, ਇਹ ਤੇ ਰੇਟ ਲੱਗਣਗੇ ਅੱਧੇ ਬਾਜ਼ਾਰ ਨਾਲੋਂ, ਰੇਟ ਅੱਧੇ।
ਅੱਛਾ ਨਹੀਂ,
ਇਹ ਸਾਰੇ ਆਏ ਹੈਗੇ fancy suit, party wear, party wear suit ਆਏ ਆ ਵੀਰੇ, ਨਵੇਂ ਆਏ ਆ, ਰੇਟ ਲੱਗਣ ਵਾਲੇ ਆ।
ਅੱਛਾ
ਪਰ ਇਹ ਰੱਖੜੀ ਦੇ ਆਫਰ ਆਈ ਹੈ ਵੀਰੇ, ਨਵੇਂ ਡਿਜ਼ਾਈਨ ਆਏ ਆ ਰੱਖੜੀ ਦੇ ਆਫਰ, ਪਰ ਇਹ ਦਿਖਾਉਂਗਾ ਸਵੇਰੇ, ਹੁਣ ਦਿਖਾਣਾ ਤੁਹਾਨੂੰ ਹੋਰ ਡਿਜ਼ਾਈਨ ਬਹੁਤ ਆਏ ਆ।
ਅੱਛਾ, ਜਿਹੜੇ ਅੱਜ ਖੋਲੇ ਆ।
ਆਜੋ, ਜਿਹੜੇ ਅੱਜ ਖੋਲੇ ਆ, ਅੱਜ ਰੇਟ ਲਾਏ ਆ ਨਵੇਂ।
ਅੱਛਾ ਚਲੋ ਫਿਰ।
ਆਜੋ, ਆਜੋ ਮੇਰਾ ਵੀਰ। ਆਹ ਦੇਖ ਵੀਰੇ, ਆਹ ਦੇਖ ਨਵੇਂ ਡਿਜ਼ਾਈਨ ਆਏ ਆ ਜਿਹੜੇ ਅੱਜ ਖੋਲੇ ਹੈਗੇ, ਡਿਸਕਾਊਂਟ ਵਾਲੇ ਆਫਰਾਂ ਵਾਲੇ, ਡਿਸਕਾਊਂਟ ਵਾਲੇ ਆਫਰਾਂ ਵਾਲੇ ਪਾਰਟੀ ਵੀਅਰ ਸੂਟ ਆਏ ਵੀਰੇ, ਰੇਟ ਬਹੁਤ ਘੱਟ ਆਇਆ, ਬਾਜ਼ਾਰ ਨਾਲੋਂ ਅੱਧੇ ਰੇਟ ਆਏ ਆ।
ਅੱਛਾ,
ਇਹ ਰਕਸ਼ਾ ਬੰਧਨ ਦੇ ਆਫਰਾਂ ਲਾਈਆਂ, ਰੇਟ ਵੀਰੇ ਛੱਬੀ ਛੱਬੀ ਪੱਚੀ ਪੱਚੀ ਸੌ ਵਾਲੇ ਤੇਰਾਂ ਸੌ ਚ, ਸਿਰਫ ਤੇਰਾਂ ਸੌ ਚ ਬਾਈ ਜੀ, ਤੇਰਾਂ ਸੌ।
ਇੱਕ ਤਾਂ ਸੂਟ ਚੱਕੀ ਪਿਆ ਮੇਰਾ ਭਰਾ ਯਾਰ ਤੂੰ ਯਾਰ।
ਉਹ ਵੱਡੇ ਭਾਈ, ਇੱਕ ਸੂਟ ਦੀ ਕੀ ਗੱਲ ਕਰਦਾ? ਆ ਲੈ ਫਿਰ ਤੈਨੂੰ ਲੈ ਚੱਲਾਂ ਅਲਮਾਰੀ ਕੋਲੇ, ਸੂਟਾਂ ਵਾਲੀ ਕੋਲੇ, ਨਵੇਂ ਜਿਹੜੇ ਅੱਜ ਖੋਲਿਆ ਨਵੇਂ ਡਿਜ਼ਾਈਨਾਂ ਕੋਲ ਲੈ ਚੱਲਾਂ ਬਾਈ।
ਲੈ ਚੱਲ ਬਾਈ ਫਿਰ, ਲੈ ਚੱਲ ਬਾਈ।
ਇਹ ਆ ਲੈ ਫਿਰ ਸ਼ੱਕ ਲੈ ਲੈ ਚੱਲਾਂ ਤੈਨੂੰ, ਆ ਲੈ ਫਿਰ ਸ਼ਾਕਾ ਲਾਕਾ ਲਾਕਾ ਸ਼ੂ ਸ਼ੂ ਆ ਗਿਆ ਨਾ ਬਾਈ।
ਓਏ ਰਾਹ ਕਿੱਥੇ ਲਿਆ ਯਾਰ ਪ੍ਰਿੰਟ ਆਇਆ ਚ ਯਾਰ, ਜਾਣਾ ਤਾਂ ਕਿੱਥੇ ਸੀ ਆਪਾਂ।
ਉਹ ਉਹ ਜਾਦੂ ਗਲਤ ਹੋ ਗਿਆ ਵੀਰੇ, ਜਾਦੂ ਨਾ ਥੋੜਾ ਜਿਹਾ ਗਲਤ ਹੋ ਗਿਆ, ਕੋਈ ਨਹੀਂ। ਹੁਣ ਆਪਾਂ ਹੁਣ ਆਪਾਂ ਆ ਹੀ ਗਏ ਐ ਤਾਂ ਆ ਵੀ ਦਿਖਾ ਦਿੰਨੇ ਆ ਵੀਰੇ।
ਅੱਛਾ ਆਹ ਕਿਹੜੇ ਸੂਟ ਹੈ ਫਿਰ? ਅੱਛਾ
ਇਹ ਵੀ ਸਾਰੇ ਪ੍ਰਿੰਟ ਆਏ ਆ ਕਾਟਨ ਦੇ, ਕਾਟਨ ਦੇ ਪ੍ਰਿੰਟ ਆਏ ਆ, ਰੇਟ ਬਹੁਤ ਘੱਟ ਲਾ ਰੱਖਿਆ ਵੱਡੇ ਭਾਈ।
ਅੱਛਾ, ਇੰਨੇ ਸਾਰੇ ਸੂਟ ਰੱਖੇ ਹੋਏ ਯਾਰ ਤੁਸੀਂ ਪ੍ਰਿੰਟ ਯਾਰ।
ਉਹ ਇਹ ਤਾਂ ਕੁਝ ਵੀ ਨਹੀਂ ਵੀਰੇ, ਬਹੁਤ ਡਿਜ਼ਾਈਨ ਆਇਆ ਇਹ ਚ।
ਅੱਛਾ,
ਰੇਟ ਪਤਾ ਕਿੰਨਾ ਵੀਰੇ? ਸਿਰਫ ਤਿੰਨ ਸੌ ਰੁਪਏ ਦਾ ਸੂਟ ਹੈ ਪਿਓਰ ਕਾਟਨ ਦਾ, ਤਿੰਨ ਸੌ ਰੁਪਏ ਦਾ।
ਕੀ ਰੇਟ ਹੈ ਬਾਈ? ਅੱਛਾ,
ਓਏ ਆਏ ਆ ਬ੍ਰਾਂਡਡ ਸੂਟ ਕੰਪਨੀ ਦੇ, ਕਾਟਨ ਦੇ, ਰੇਟ ਘੱਟ।
ਉਹ ਇਹ ਤਾਂ ਇਹ ਤਾਂ ਮੈਨੂੰ ਪਤਾ ਸਰਪਲਸ ਦੀ ਕੁਆਲਿਟੀ ਹੈ, ਬ੍ਰਾਂਡਡ ਸੂਟ ਹੈ। ਰੇਟ ਕੀ ਹੈ ਮੈਨੂੰ ਦੱਸ ਬਾਈ।
ਹਾਂ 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 ਬਾਈ, ਰੇਟ ਸਿਰਫ ਤਿੰਨ ਸੌ ਰੁਪਏ ਵੀਰੇ, ਆਲ ਓਵਰ ਸੂਟ ਤਿੰਨ ਸੌ ਰੁਪਏ ਹੈ, ਮੈਚਿੰਗ ਹੈਗਾ ਸਾਢੇ ਤਿੰਨ ਸੌ।
ਅੱਛਾ, ਓ ਯਾਰ ਤੂੰ ਮੈਨੂੰ ਜਿਹੜੀ ਚੀਜ਼ ਦਿਖਾਣੀ ਉਹ ਦਿਖਾ।
ਉਹ ਵੀ ਦਿਖਾਵਾਂਗੇ।
ਪਾਰਟੀ ਵੇਅਰ ਸੂਟ ਦਿਖਾਇਆ, ਰੱਖੜੀਆਂ ਤੇ ਆਫਰਾਂ ਤੇ ਜਿਹੜੀ ਲੈਣੀ ਨਾ ਮੈਂ ਸੂਟ, ਨਵੀਆਂ ਚੀਜ਼ਾਂ ਚਾਹੀਦੀਆਂ ਮੈਨੂੰ, ਘੱਟ ਰੇਟਾਂ ਤੇ ਚਾਹੀਦੀਆਂ, ਉਹ ਸੂਟ ਦਿਖਾ ਮੈਨੂੰ।
ਆ ਲੈ, ਆ ਲੈ, ਆ ਉਹ ਵੀ ਚੱਲਦੇ ਆ ਬਾਈ। ਸ਼ਾਕਾ ਲਾਕਾ ਸ਼ਾਕਾ ਲਾਕਾ ਬੂਮ ਸ਼ੂ।
ਅੱਛਾ
ਆ ਦੇਖ ਵੀਰੇ, ਆ ਲਿਆਇਆ ਤੈਨੂੰ ਪਾਰਟੀ ਵੇਅਰ ਸੂਟਾਂ ਕੋਲੇ। ਆ ਦੇਖ ਡਿਜ਼ਾਈਨ ਬਹੁਤ ਆਏ ਆ, ਰੇਟ ਲੱਗੇ।
ਬਾਈ, ਤੂੰ ਯਾਰ ਆਪਣੀ ਛੜੀ ਪਾਸੇ ਰੱਖ ਕੇ ਤੇ ਮੈਨੂੰ ਗੈਪ ਨਾ ਕਰਦੀ ਤੂੰ।
ਉਹ ਬਾਈ ਇਹ ਜਾਦੂ ਵਾਲੀ ਛੜੀ ਐ, ਜਾਦੂ ਵਾਲੀ ਆ। ਲੈ ਡਿਜ਼ਾਈਨ ਤੈਨੂੰ ਦਿਖਾਵਾਂ।
ਬਾਈ ਸੂਟ ਦਿਖਾ ਮੈਨੂੰ ਜਿਹੜੇ ਨਵੇਂ ਆਇਆ।
ਆ ਲਾ ਲਾ ਲਾ, ਸੂਟ ਵਾਧੂ ਵੱਡੇ ਭਾਈ, ਰੇਟ ਅੱਧੇ, ਆਫਰਾਂ ਲੱਗੀਆਂ ਹੋਈਆਂ ਰਕਸ਼ਾ ਬੰਧਨ ਦੀਆਂ।
ਅੱਛਾ
ਦੇਖ ਡਿਜ਼ਾਈਨ ਦੇਖ, ਫਰੰਟ ਤੇ ਆ ਸਲਵਾਰ ਦੇ ਪਹੁੰਚਿਆਂ ਤੇ ਆਊਗਾ ਵੀਰੇ, ਦੁਪੱਟੇ ਤੇ ਵੀ ਵਰਕ ਆਊਗਾ।
ਅੱਛਾ ਅੱਛਾ
ਰੇਟ ਕੀ ਹੈ? ਸਿਰਫ ਪੰਦਰਾਂ ਸੌ ਪੰਜਾਹ ਰੁਪਏ।
ਅੱਛਾ,
ਪਾਰਟੀ ਵੇਅਰ ਸੂਟ ਆਏ ਹੈਗੇ ਡਿਸਕਾਊਂਟ ਤੇ, ਆਫਰਾਂ ਲੱਗੀਆਂ ਹੋਈਆਂ ਗੋਟੀ ਵਾਲਿਆਂ ਦੇ ਰਕਸ਼ਾ ਬੰਧਨਾਂ। ਦੇਖ ਡਿਜ਼ਾਈਨਾਂ ਦੀ ਕੋਈ ਕਮੀ ਨਹੀਂ, ਵੈਰਾਈਟੀ ਦੀ ਕੋਈ ਕਮੀ ਨਹੀਂ, ਰੇਟ ਅੱਧੇ ਰੇਟ।
ਇਹ ਤੁਸੀਂ ਐ ਘੇਰ ਕੋ ਮਾਰੀ ਬੈਠੇ ਹੋ ਕਿ ਛਾਂਟ ਛੂਟ ਕੇ ਲਾ ਰਹੇ ਹੋ ਬਾਈ?
ਉਹ ਬਾਈ ਜੀ ਰੇਟ ਲਾ ਰਿਹਾ, ਨਵਾਂ ਮਾਲ ਆਇਆ ਹੈ, ਇਹ ਰੇਟ ਲੱਗ ਰਿਹਾ। ਆ ਦੇਖੋ ਕਸਟਮਰ ਤੁਸੀਂ ਦਿਖਾ ਦਿਓ, ਰਸ਼ ਬਹੁਤ ਹੈ ਰਕਸ਼ਾ ਬੰਧਨ ਕਰਕੇ, ਰਸ਼ ਬਹੁਤ ਆਇਆ, ਦਿਖਾ ਦਿਓ।
ਅੱਛਾ, ਬਾਕੀ ਰਸ਼ ਬਹੁਤ ਆ ਬਾਈ ਯਾਰ।
ਆ ਦੇਖੋ ਡਿਜ਼ਾਈਨ ਬਾਈ ਜੀ, ਕਿੱਡਾ ਸੋਹਣਾ ਡਿਜ਼ਾਈਨ, ਆਰਟੀਕਲ ਦੇਖੋ ਕਿੱਡਾ ਪਿਆਰਾ ਬਾਈ ਜੀ। ਦੁਪੱਟਾ ਵੀ ਵਰਕ ਵਾਲਾ ਆਊਗਾ ਇਹਦਾ, ਸਲਵਾਰ ਦੇ ਪਹੁੰਚਿਆਂ ਤੇ ਵਰਕ, ਦੁਪੱਟੇ ਤੇ ਵਰਕ ਸਾਰੇ।
ਅੱਛਾ, ਆ ਸਾਰੇ ਕਲਰ ਡਿਜ਼ਾਈਨ ਚ ਹੀ ਹੈ। ਡਿਜ਼ਾਈਨ ਦਿਖਾ ਮੈਨੂੰ ਫਟਾਫਟ, ਦਿਖਾ ਡਿਜ਼ਾਈਨ ਬਾਈ।
ਆ ਲੈ ਲੈ ਵੱਡੇ ਭਾਈ, ਮੈਂ ਤੈਨੂੰ ਖੋਲਦਾ ਨਹੀਂ।
ਆਹ ਡਿਜ਼ਾਈਨ ਆ ਗਿਆ।
ਆ ਲੈ ਫੋਟੋਆਂ ਵਾਲੇ ਡਿਜ਼ਾਈਨ, ਆ ਲੈ ਸਾਢੇ ਬਾਰਾਂ ਸੌ ਚ।
ਅੱਛਾ
ਆ ਲੈ ਵੱਡੇ ਭਾਈ, ਹੋਰ ਨਵੀਂ ਚੀਜ਼, ਜਾਦੂ ਹੈ ਗੋਠੀ ਵਾਲਿਆਂ ਦਾ। ਆ ਲੈ ਸਲਵਾਰ ਦੇ ਪਹੁੰਚਿਆ ਤੇ ਫਰੰਟ ਆ ਗਿਆ। ਆ ਦੇਖੋ ਵੀਰੇ, ਰੱਖੜੀ ਦੇ ਆਫਰ ਦੇ ਡਿਜ਼ਾਈਨ ਆਏ ਆ, ਰਕਸ਼ਾ ਬੰਧਨ ਦੇ ਆਫਰਾਂ ਦੇ ਡਿਜ਼ਾਈਨ, ਫੋਟੋਆਂ ਵਾਲੇ ਬੁਟੀਕ ਵਾਲੇ ਡਿਜ਼ਾਈਨ ਆਏ ਆ, ਬਹੁਤ ਸੋਹਣੇ ਡਿਜ਼ਾਈਨ। ਦੇਖੋ ਕਿੱਡੇ ਸੋਹਣੇ ਸੋਹਣੇ ਡਿਜ਼ਾਈਨ ਆਏ ਆ, ਰੇਟ ਬਹੁਤ ਘੱਟ।
ਅੱਛਾ, ਡਿਜ਼ਾਈਨ ਰੇਟ ਡਿਜ਼ਾਈਨ ਹੋਰ ਵੀ ਹੈਗੇ ਆ।
ਡਿਜ਼ਾਈਨ ਬਹੁਤ ਆਏ ਆ ਵੀਰ ਜੀ, ਡਿਜ਼ਾਈਨ ਬਹੁਤ ਆਏ ਆ। ਸਾਰੇ ਡਿਜ਼ਾਈਨ ਦੇਖਣੇ ਆ ਨਾ, ਜੇ ਸਾਰੇ ਡਿਜ਼ਾਈਨ ਦੇਖਣੇ ਆ ਤਾਂ ਇੱਕ ਵਾਰ ਗੋਠੀ ਵਾਲਿਆਂ ਦੇ ਆਣਾ ਪਊ ਵੀਰੇ। ਰੇਟ ਅੱਧੇ ਲੈਣੇ ਆ, ਗੋਠੀ ਵਾਲਿਆਂ ਦੇ ਆਣਾ ਪਊਗਾ। ਆਫਰਾਂ ਨਵੀਆਂ ਲੈਣੀਆਂ, ਗੋਠੀ ਵਾਲਿਆਂ ਦੇ ਆਣਾ ਪਊ। ਬਹੁਤ ਆਫਰਾਂ ਲੱਗੀਆਂ, ਬਹੁਤ ਜ਼ਿਆਦਾ ਆਫਰਾਂ ਲੱਗੀਆਂ। ਰੇਟ ਬਹੁਤ ਘੱਟ ਹੈ, ਬਾਜ਼ਾਰ ਨਾਲੋਂ ਅੱਧੇ ਰੇਟ ਹੈ। ਆਫਰਾਂ ਬਹੁਤ ਲੱਗੀਆਂ ਹੋਈਆਂ, ਗੋਠੀ ਵਾਲਿਆਂ ਦੇ ਇੱਕ ਵਾਰ ਜ਼ਰੂਰ ਆਓ। ਤੇ ਹੁਣ ਮੈਂ ਬਾਈ ਜੀ ਚੱਲਿਆ ਡਿਜ਼ਾਈਨ ਨਵੇਂ ਲੈਣੇ ਆ, ਤਾਂ ਬਹੁਤ ਬਹੁਤ ਤੁਹਾਡਾ ਧੰਨਵਾਦ ਡਿਜ਼ਾਈਨ ਦੇਖਣ ਲਈ। ਸ਼ੋਮ ਸ਼ਕਲ।
ਨਵੇਂ ਆ ਚੁੱਕੇ ਆ ਰਕਸ਼ਾ ਬੰਧਨ ਆਫਰ ਤੇ, ਨਵੀਆਂ ਨਵੀਆਂ ਚੀਜ਼ਾਂ ਆ ਚੁੱਕੀਆਂ ਆਪਣੇ ਕੋਲ ਬਹੁਤ ਹੀ ਘੱਟ ਰੇਟਾਂ ਤੇ, ਬਹੁਤ ਹੀ ਨਾਰਮਲ ਰੇਟਾਂ ਤੇ, ਬਹੁਤ ਹੀ ਅੱਧੇ ਰੇਟਾਂ ਤੇ। ਆਹ ਆਰਟੀਕਲ ਚੈੱਕ ਕਰੋ, ਬਹੁਤ ਹੀ ਸੋਹਣਾ ਆਰਟੀਕਲ ਆਪਣੇ ਕੋਲ ਆ ਚੁੱਕਿਆ। ਬਨਾਰਸੀ ਦੇ ਉੱਪਰ ਆਰਟੀਕਲ ਹੈ, ਏ ਕਲਾਸ ਪੀਸ ਹੈ ਜੀ। ਫੁੱਲ ਲੰਬਾਈ ਚੈੱਕ ਕਰ ਸਕਦੇ ਹੋ, ਬਹੁਤ ਹੀ ਸ਼ਾਨਦਾਰ ਤੇ ਬਹੁਤ ਹੀ ਪਿਆਰਾ ਤੇ ਬਹੁਤ ਹੀ ਖੂਬਸੂਰਤ। ਜੇ ਆਪਾਂ ਦੁਪੱਟੇ ਦੀ ਗੱਲ ਕਰ ਰਹੇ, ਦੁਪੱਟਾ ਵੀ ਬਹੁਤ ਸੋਹਣਾ ਆਇਆ ਇਹਦੇ ਨਾਲ। ਫੈਂਸੀ ਦੁਪੱਟੇ ਨਾਲ ਆਪਣੇ ਕੋਲ ਆਰਟੀਕਲ ਆ ਚੁੱਕਿਆ। ਚਾਰ ਕਲਰਾਂ ਸੈੱਟ ਹੈ ਜੀ, ਜਿਹਦਾ ਰੇਟ ਹੈ ਬਾਰਾਂ ਸੌ ਰੁਪਏ ਦਾ। ਬਾਰਾਂ ਸੌ ਰੁਪਏ ਰੇਟ ਹੈ ਜੀ। ਬਨਾਰਸੀ ਖੀਂਗ ਖਾਂਗ ਆਪਣੇ ਕੋਲ ਆ ਚੁੱਕੀ ਹੈ। ਤੁਸੀਂ ਯਕੀਨ ਮੰਨੀਏ, ਪੱਚੀ ਸੌ ਤਿੰਨ ਹਜ਼ਾਰ ਰੁਪਏ ਸੂਟ ਵਿਕ ਰਿਹਾ, ਆਪਾਂ ਦੇਣ ਜਾ ਰਹੇ ਬਾਰਾਂ ਸੌ ਰੁਪਏ ਦਾ। ਬਾਰਾਂ ਸੌ ਦਾ ਆਰਟੀਕਲ ਹੈ, ਬਹੁਤ ਹੀ ਸੋਹਣਾ ਆਰਟੀਕਲ ਹੈ, ਬਹੁਤ ਹੀ ਪਿਆਰਾ ਆਰਟੀਕਲ ਹੈ। ਏ ਕਲਾਸ ਪੀਸ ਹੈ, ਏ ਕਲਾਸ ਕੁਆਲਿਟੀ ਹੈ। ਉਸ ਤੋਂ ਅਗਲੀ ਡਿਜ਼ਾਈਨਿੰਗ ਆਪਣੇ ਕੋਲ ਆ ਚੁੱਕੀ ਹੈ ਵੀਰ ਜੀ, ਬੈਗ ਵਾਲਾ ਸੂਟ, ਏ ਕਲਾਸ ਪੀਸ ਹੈ। ਕੈਟ ਚੈੱਕ ਕਰ ਲਓ, ਕੱਪੜਾ ਬਹੁਤ ਸੋਹਣਾ ਹੈ, ਜਲਪਰੀ ਬੇਸ ਲੱਗਿਆ ਹੋਇਆ ਹੈ। ਪਾਰਟੀ ਵੇਅਰ ਆਫਰਾਂ ਦੀਆਂ ਚੱਲ ਰਹੀਆਂ। ਬਹੁਤ ਹੀ ਸੋਹਣੇ ਸੋਹਣੇ ਡਿਜ਼ਾਈਨ ਆਪਣੇ ਕੋਲ ਆ ਚੁੱਕੇ ਨੇ ਵੀਰ ਜੀ, ਜਿਹਦਾ ਰੇਟ ਹੈ ਗਿਆਰਾਂ ਸੌ ਪੰਜਾਹ ਰੁਪਏ। ਸਾਢੇ ਗਿਆਰਾਂ ਸੌ ਰੁਪਏ ਚ ਇੰਨਾ ਸੋਹਣਾ ਹੈਵੀ ਸੂਟ ਤੁਹਾਨੂੰ ਨਹੀਂ ਮਿਲਣਾ ਜੀ। ਗਿਆਰਾਂ ਸੌ ਪੰਜਾਹ ਰੁਪਏ ਚ ਸੂਟ ਹੈ ਜੀ। ਸਾਢੇ ਗਿਆਰਾਂ ਸੌ ਰੁਪਏ ਚ ਪਾਰਟੀ ਵਾਲਾ ਸੂਟ ਦੇ ਰਹੇ ਆਪਾਂ, ਬਹੁਤ ਹੀ ਘੱਟ ਰੇਟਾਂ ਤੇ, ਬਹੁਤ ਹੀ ਨਾਰਮਲ ਰੇਟਾਂ ਤੇ ਤੇ ਬਹੁਤ ਹੀ ਜਾਇਜ਼ ਰੇਟਾਂ ਤੇ। ਵੈਰਾਈਟੀ ਦੀ ਆਪਣੇ ਕੋਈ ਕਮੀ ਨਹੀਂ, ਸਾਰੀ ਵੈਰਾਈਟੀ ਆ ਚੁੱਕੀ ਹੈ। ਇਸ ਤੋਂ ਤੁਹਾਨੂੰ ਅਗਲਾ ਡਿਜ਼ਾਈਨ ਦਿਖਾਣਾ, ਉਹ ਵੀ ਅੱਧਾ ਰੇਟਾਂ ਤੇ। ਮਸ਼ੀਨ ਦਾ ਸੂਟ ਹੈ, ਉਹ ਵੀ ਹੈਂਡ ਵਰਕ। ਹੈਂਡ ਵਰਕ ਦੀ ਗੱਲ ਕਰ ਰਿਹਾ ਮੈਂ, ਕੋਈ ਆਮ ਕੰਮ ਨਹੀਂ ਕਰ ਰਿਹਾ। ਹੈਂਡ ਵਰਕ ਮਸ਼ੀਨ ਦੇ ਸੂਟ ਨਾਲ ਪਿਓਰ ਦਾ ਦੁਪੱਟਾ। ਤੁਸੀਂ ਯਕੀਨ ਮੰਨੀਏ, ਪੱਚੀ ਸੌ ਸੂਟ ਵਿਕ ਰਿਹਾ ਬਾਜ਼ਾਰ 'ਚ। ਆਪਣੇ ਕੋਲ ਸਟਾਕ ਆਇਆ ਨਵਾਂ ਤੇ ਸਕਰੀਨਸ਼ਾਟ ਬਣਦਾ ਹੀ ਬਣਦਾ, ਸੌ ਪਰਸੈਂਟ ਬਣਦਾ। ਆਰਟੀਕਲ ਚੈੱਕ ਕਰ ਸਕਦੇ ਹੋ, hand work hand work machine ਦਾ ਸੂਟ ਹੈ ਆਪਣੇ ਕੋਲ ਹੀ। ਬਹੁਤ ਹੀ ਸੋਹਣੇ ਸੋਹਣੇ ਕਲਰ ਆ ਗਏ ਨੇ, ਬਹੁਤ ਹੀ ਪਿਆਰੇ ਪਿਆਰੇ ਕਲਰ ਆ ਗਏ ਨੇ ਆਪਣੇ ਕੋਲੋਂ। ਮਸ਼ੀਨ ਦੇ ਸੂਟ ਨਾਲ ਪਿਓਰ ਦਾ ਦੁਪੱਟਾ, ਮਸ਼ੀਨ ਦੇ ਸੂਟ ਨਾਲ ਪਿਓਰ ਦਾ ਦੁਪੱਟਾ ਆਪਣੇ ਕੋਲ ਆਰਟੀਕਲ ਆ ਗਿਆ ਜੀ।
ਬਹੁਤ ਹੀ ਸੋਹਣਾ ਆਰਟੀਕਲ ਆ ਗਿਆ। ਏ ਕਲਾਸ ਪੀਸ ਹੈ ਜੀ, ਏ ਕਲਾਸ ਕੁਆਲਿਟੀ ਹੈ। ਵਰਕ ਚੈੱਕ ਕਰ ਸਕਦੇ ਹੋ, ਹੈਂਡ ਦਾ ਵਰਕ ਹੈ, ਹੈਂਡ ਦਾ ਵਰਕ ਹੈ। ਅੱਧੇ ਰੇਟਾਂ ਤੇ ਸੂਟ ਹੈ ਜੀ। ਰਕਸ਼ਾ ਬੰਧਨ ਆਫਰ ਲੱਗੀ ਹੋਈ ਹੈ। ਫੁੱਲ ਲੌਂਗ ਲੰਬਾਈ ਹੈ, ਪਿਓਰ ਦਾ ਦੁਪੱਟਾ ਹੈ। ਫੁੱਲ ਲੌਂਗ ਲੰਬਾਈ ਹੈ, ਪਿਓਰ ਦਾ ਦੁਪੱਟਾ ਹੈ। ਏ ਕਲਾਸ ਪੀਸ ਹੈ, ਏ ਕਲਾਸ ਕੁਆਲਿਟੀ ਹੈ, ਕੰਫਰਟੇਬਲ ਪੀਸ ਹੈ। ਆ ਜਿੰਨੇ ਡਿਜ਼ਾਈਨ ਤੁਸੀਂ ਦੇਖ ਰਹੇ ਨਾ, ਡਿਜ਼ਾਈਨ ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਜਿੰਨੇ ਕਲਰਾਂ, ਅੱਠ ਕਲਰਾਂ ਸੈੱਟ ਆਪਣੇ ਕੋਲ ਆ ਚੁੱਕਿਆ ਜੀ। ਆਰਟੀਕਲ ਬਹੁਤ ਸੋਹਣਾ ਹੈ, ਬਹੁਤ ਹੀ ਸੋਹਣਾ ਆਪਣੇ ਕੋਲ ਆਰਟੀਕਲ ਆ ਚੁੱਕਿਆ, ਜਿਹਦਾ ਰੇਟ ਹੈ ਅੱਠ ਸੌ ਰੁਪਏ ਦਾ। ਅੱਠ ਸੌ ਰੁਪਏ ਦਾ ਸੂਟ ਹੈ। ਮਸ਼ਲੀਨ ਦਾ ਸੂਟ ਗੱਲ ਕਰ ਰਿਹਾ ਮੈਂ, ਮਸ਼ਲੀਨ ਦੇ ਸੂਟ ਦੀ ਅੱਧੇ ਰੇਟ ਹੈ ਜੀ, ਨਹੀਂ ਮਿਲਣਾ ਕਿੱਥੇ ਵੀ। ਅੱਠ ਸੌ ਰੁਪਏ ਦਾ ਸੂਟ, ਮਸ਼ਲੀਨ ਦਾ ਸੂਟ ਅੱਠ ਸੌ ਰੁਪਏ ਚ ਕਿੱਥੇ ਨਹੀਂ ਮਿਲਣਾ। ਕੱਲਾ ਵਰਕ ਦਾ ਵੀ ਕਰੀਏ, ਵਰਕ ਵਾਲਾ ਵਰਕ ਵਾਲਾ ਰੁਪਈਆ ਹਜ਼ਾਰ ਬਾਰਾਂ ਸੌ ਲੈ ਰਿਹਾ। ਅਸੀਂ ਪਿਓਰ ਦੇ ਦੁਪੱਟੇ ਨਾਲ ਦੇ ਰਹੇ ਅੱਠ ਸੌ ਰੁਪਏ ਦਾ ਸੂਟ, ਬਹੁਤ ਘੱਟ ਰੇਟਾਂ ਤੇ। ਸਕਰੀਨਸ਼ਾਟ ਬਣਦਾ ਹੈ, ਸੌ ਪਰਸੈਂਟ ਬਣਦਾ ਹੈ। ਲੈ ਗਿਆ, ਲੈ ਗਿਆ, ਰਹਿ ਗਿਆ, ਰਹਿ ਗਿਆ, ਲੈ ਗਿਆ, ਲੈ ਗਿਆ, ਰਹਿ ਗਿਆ, ਰਹਿ ਗਿਆ, ਲੈ ਗਿਆ, ਲੈ ਗਿਆ, ਰਹਿ ਗਿਆ ਜੀ। ਔਰਗੰਜਾ ਦਾ ਵੇਸ, ਔਰਗੰਜਾ ਦਾ ਵੇਸ, ਬੋਟਮ ਤੇ ਵਰਕ। ਆਰਟੀਕਲ ਚੈੱਕ ਕਰ ਸਕਦੇ, ਬਹੁਤ ਹੀ ਸੋਹਣਾ ਆਪਣੇ ਕੋਲ ਆਰਟੀਕਲ ਆ ਚੁੱਕਿਆ ਹੈਂਡ ਵਰਕ ਦਾ। ਏ ਕਲਾਸ ਸੂਟ ਨਾਲ ਏ ਕਲਾਸ ਦੁਪੱਟਾ। ਪਹਿਲਾਂ ਤਾਂ ਲੰਬਾਈ ਚੈੱਕ ਕਰੋ ਜੀ, ਕੋਈ ਲੰਬਾਈ ਦੀ ਪ੍ਰੋਬਲਮ ਨਹੀਂ। ਬਹੁਤ ਹੀ ਸੋਹਣਾ ਡਿਜ਼ਾਈਨ ਆਪਣੇ ਕੋਲ ਆ ਚੁੱਕਿਆ ਹੈ ਥ੍ਰੈਡ ਵਰਕ ਦਾ। ਕਲਰ ਮਿਲਣਗੇ ਚਾਰ, ਚਾਰ ਕਲਰਾਂ ਦਾ ਸੈੱਟ ਹੈ।
ਹਾਂਜੀ ਵੀਰੇ, ਸਭ ਤੋਂ ਪਹਿਲਾਂ ਤਾਂ ਸਤਿ ਸ਼੍ਰੀ ਅਕਾਲ। ਤੁਹਾਨੂੰ ਪਤਾ ਰਕਸ਼ਾ ਬੰਧਨ ਦੇ ਸੇਲ ਚੱਲ ਰਹੇ ਹੈ ਤੇ ਆਪਣੇ ਕੋਲੇ ਡੇਲੀ ਅਪਡੇਟ ਆ ਰਹੀ ਹੈ ਨਵੀਂ ਵੈਰਾਈਟੀ ਦੀ। ਅੱਜ ਮੈਂ ਲੈ ਕੇ ਆਇਆ, ਆ ਦੇਖੋ ਜੀ, ਕਾਟਨ ਦੇ ਉੱਤੇ ਡਿਜੀਟਲ ਪ੍ਰਿੰਟ ਤੇ ਵਰਕ। ਆ ਸਾਰਾ ਵਰਕ ਕੀਤਾ ਹੋਇਆ ਵੀਰੇ ਸੈਂਟਰ ਪੈਚ ਲਾ ਕੇ, ਨਾਲ ਬਾਰਡਰ ਵੀ ਆਏਗਾ। ਔਰ ਦੁਪੱਟਾ ਦੇਖੋ, ਮਸ਼ਲੀਨ ਦਾ ਦੁਪੱਟਾ ਰਹਿਣ ਵਾਲਾ ਸ਼ਾਨਦਾਰ। ਔਰ ਇਹਦੇ ਕਲਰਾਂ ਦੀ ਗੱਲ ਕਰ ਲਈਏ, ਸ਼ੰਕਰ ਬ੍ਰਾਂਡ ਹੈ ਔਰ ਕਲਰ ਮਿਲਣਗੇ ਪੰਜ। ਆ ਦੇਖੋ ਜੀ, ਆ ਇਹਦੇ ਵਿੱਚ ਕਲਰ ਹੈਗੇ ਜੀ। ਰੇਟ ਰਹਿਣ ਵਾਲਾ ਹੈ ਸਿਰਫ ਗਿਆਰਾਂ ਸੌ। ਆਹ ਕਲਰ ਅਵੇਲੇਬਲ ਹੈ ਸ਼ੰਕਰ ਬ੍ਰਾਂਡ ਦੇ, ਬਿਲਕੁਲ ਨਵੇਂ ਡਿਜ਼ਾਈਨ ਆ ਚੁੱਕੇ ਆ ਮੇਰੇ ਕੋਲੇ। ਡੇਲੀ ਅਪਡੇਟ ਹੁੰਦੀ ਹੈ ਜੀ ਵੈਰਾਈਟੀ ਨਵੀਂ ਤੋਂ ਨਵੀਂ ਤੇ ਫਰੈਸ਼ ਤੋਂ ਫਰੈਸ਼। ਚੈੱਕ ਕਰੋ ਵੀਰੇ, ਡਿਜ਼ਾਈਨ ਚੈੱਕ ਕਰੋ। ਆ ਲਓ ਭਾਜੀ, ਡਿਜ਼ਾਈਨਿੰਗ ਦਿਖਾਓ। ਇਹ ਨੇ ਰਾਮਟੈਕਸ ਬ੍ਰਾਂਡ ਦੇ ਦੁਪੱਟੇ ਨਾਲ ਆਣਗੇ। ਇਹਦੇ ਵਿੱਚ ਮੇਰੇ ਕੋਲ ਬਹੁਤ ਵੈਰਾਈਟੀ ਆ ਗਈ ਵੀਰੇ। ਆ ਲਓ, ਚੈੱਕ ਕਰੋ ਕਲਰ ਡਿਜ਼ਾਈਨ। ਆ ਸਾਰੇ ਰਾਮਟੈਕਸ ਦੇ ਹੈ, ਡਿਜ਼ਾਈਨ ਅਲੱਗ-ਅਲੱਗ ਹੈ, ਕਲਰ ਅਲੱਗ-ਅਲੱਗ ਹੈ ਜੀ, ਕਲਰ ਅਲੱਗ-ਅਲੱਗ ਹੈ, ਡਿਜ਼ਾਈਨ ਅਲੱਗ-ਅਲੱਗ ਹੈ। ਆ ਲਓ ਜੀ, ਚੈੱਕ ਕਰੋ ਵੀਰੇ ਡਿਜ਼ਾਈਨਿੰਗ। ਰੇਟ ਰੇਟ ਮਿਲਣਾ ਤੁਹਾਨੂੰ ਅੱਧੇ। ਆ ਸਾਰੀ ਵੈਰਾਈਟੀ ਮਿਲਣੀ ਹੈ ਵੀਰੇ ਜਮਾ ਫਰੈਸ਼। ਇੱਧਰ ਦੇਖੋ ਵੀਰ ਜੀ, ਇੱਧਰ ਆ ਜਿੰਨੇ ਵੀ ਡਿਜ਼ਾਈਨ ਤੁਹਾਨੂੰ ਦਿਖਾ ਰਿਹਾ, ਅੱਜ ਦੇ ਡਿਜ਼ਾਈਨ ਹੈ, ਬਿਲਕੁਲ ਨਵੇਂ ਡਿਜ਼ਾਈਨ ਹੈ। ਮਿਲਣੇ ਕਿੱਥੇ ਹੈ? ਗੋਟੀ। ਨੈਕ ਬਾਰਡਰ, ਬਾਰਡਰ ਚੈੱਕ ਕਰ ਲਓ ਜੀ, ਬਹੁਤ ਹੀ ਪਿਆਰੀ ਤੇ ਬਰੀਕ ਕਢਾਈ ਕੀਤੀ ਹੋਈ ਹੈ। ਇਹ ਰਹਿਣ ਵਾਲਾ ਇਸ ਤਰ੍ਹਾਂ ਦਾ ਕੈਟਲੌਗ ਵਾਲਾ ਪੀਸ। ਆਹ ਦੇਖੋ ਜੀ, ਇਸ ਤਰ੍ਹਾਂ ਦੀ ਲੁੱਕ ਦੇ ਵਿੱਚ ਇਹ ਪੀਸ ਬਣਨਾ। ਦੁਪੱਟਾ ਜਿਹੜਾ ਉਹ ਵੀ ਦਿਖਾਵਾਂਗੇ ਆਪਾਂ ਤੇ ਰੇਟ ਵੀ ਦੱਸਾਂਗੇ। ਆਹ ਲਓ ਜੀ, ਪਹਿਲਾਂ ਚੈੱਕ ਕਰੋ ਤੁਸੀਂ ਦੁਪੱਟਾ। ਦੁਪੱਟਾ ਓਪਨ ਕਰਦੇ ਹਾਂ ਆਪਾਂ। ਡਬਲ ਸ਼ੇਡ ਦੇ ਵਿੱਚ ਦੁਪੱਟਾ ਰਹਿਣ ਵਾਲਾ ਵੀਰੇ। ਆਹ ਦੇਖੋ ਜੀ, ਆਹ ਰਹਿਣ ਵਾਲਾ ਇਹਦਾ ਦੁਪੱਟਾ, ਫੁੱਲ ਡਿਜੀਟਲ ਪ੍ਰਿੰਟ ਦੁਪੱਟਾ ਹੈ, ਫੁੱਲ ਚਨੌਨ ਦਾ ਦੁਪੱਟਾ ਹੈ। ਔਰ ਕਲਰ ਚੈੱਕ ਕਰੋ ਵੀਰ ਜੀ ਹੁਣ, ਆ ਲਓ, ਆਹ ਕਲਰ ਨੇ, ਚਾਰ ਕਲਰ ਦਾ ਸੈੱਟ ਹੈ। ਰੇਟ ਜਿਹੜਾ ਹੈਗਾ, ਰੇਟ ਪੰਜਾਹ ਪਰਸੈਂਟ ਆਫ the offer ਚੱਲ ਰਹੀ ਹੈ ਜੀ। ਆਹ ਰਾਮਟੈਕਸ ਦੇ ਸੂਟ ਹੈ ਬ੍ਰਾਂਡਡ, ਚਾਰ ਚਾਰ ਹਜ਼ਾਰ ਵਾਲੇ, ਬਾਈ ਸੌ ਦੀ ਰੇਂਜ ਦੇ ਵਿੱਚ ਹੈ। ਆ ਚੈੱਕ ਕਰੋ, ਛੇ ਮੀਟਰ ਕੱਪੜਾ ਹੁੰਦਾ ਜੀ, ਤਿੰਨ ਮੀਟਰ ਬਾਟਮ ਦਾ, ਤਿੰਨ ਮੀਟਰ ਸ਼ਰਟ ਦਾ, ਐਮਬ੍ਰੋਇਡਰੀ ਕੀਤੀ ਹੋਈ ਹੈ, ਦੁਪੱਟਾ ਨਾਲ ਹੈ। ਰਾਮਟੈਕਸ ਦੀ ਤੁਸੀਂ ਮੋਹਰ ਚੈੱਕ ਕਰ ਸਕਦੇ ਹੋ। ਆਹ ਕਾਰਨਰ ਤੇ ਮੋਹਰ ਲੱਗੀ ਹੋਏਗੀ, ਗਜ ਗਜ ਤੇ ਮੋਹਰ ਲੱਗੀ ਹੋਏਗੀ। ਔਰ ਇਹਦੇ ਵਿੱਚ ਕਲਰ ਡਿਜ਼ਾਈਨ ਬਹੁਤ ਪਿਆਰੇ ਪਿਆਰੇ ਆਏ ਆ ਮੇਰੇ ਕੋਲੇ। ਆਹ ਦੇਖੋ ਜੀ, ਆਹ ਸਾਰੇ ਕਲਰ ਡਿਜ਼ਾਈਨ ਰਾਮਟੈਕਸ ਦੇ ਹੈ। ਰੇਟ ਜਿਹੜਾ ਬਾਈ ਸੌ, ਪੱਚੀ ਸੌ, ਚੌਵੀ ਸੌ ਦੀ ਰੇਂਜ ਦੇ ਵਿੱਚ ਆਣੇ ਹੈ। ਸਟੱਫ ਮਿਲਣਾ ਜੀ ਔਰਗੈਂਜਾ, ਮਸਲੀਨ, ਕਾਟਨ, ਇੱਕ ਕੱਪੜਾ ਨਹੀਂ, ਤਿੰਨੋਂ ਕੱਪੜਿਆਂ ਦੇ ਵਿੱਚ ਤੁਹਾਨੂੰ ਆਈਟਮ ਮਿਲਣੀ ਹੈ। ਬਹੁਤ ਪਿਆਰੀ ਤੇ ਡਿਫਰੈਂਟ ਆਈਟਮ ਆ ਚੁੱਕੀ ਹੈ। ਜੇ ਤੁਸੀਂ ਰਾਖੀ ਤੇ ਸੂਟ ਖਰੀਦਣੇ ਹੈ ਤਾਂ ਗੋਠੀ ਵਰਲਡ ਵਾਈਡ ਤੇ ਵਿਜ਼ਿਟ ਜ਼ਰੂਰ ਕਰੋ। ਰੇਟ ਮਿਲਣਗੇ ਅੱਧੇ, ਚੀਜ਼ ਮਿਲੂਗੀ ਵਧੀਆ। ਜਿਵੇਂ ਕਿ ਤੁਹਾਨੂੰ ਪਤਾ ਹੈ, ਮੈਂ ਤੁਹਾਨੂੰ ਵਾਅਦਾ ਕੀਤਾ ਨਵੀਂ ਵੈਰਾਈਟੀ ਦਿਖਾਉਣ ਦਾ। ਆਹ ਦੇਖੋ ਜੀ, ਹੁਣ ਜਿਹੜੀ ਚੀਜ਼ ਮੈਂ ਦਿਖਾ ਰਿਹਾ ਤੁਹਾਨੂੰ, ਬਰਬਰੀ ਬੇਸ ਤੇ ਦਿਖਾ ਰਿਹਾ। ਬਰਬਰੀ ਦੇ ਆਪਾਂ ਮੈਚਿੰਗ ਸੂਟ ਬਹੁਤ ਵੇਅਰ ਕੀਤੇ ਹੋਣੇ। ਇਹ ਮੇਰੇ ਕੋਲੇ ਮੈਚਿੰਗ ਸੂਟ ਆਏ ਹੈ ਬਹੁਤ ਹੀ ਸੋਹਣੇ ਡਿਜੀਟਲ ਪ੍ਰਿੰਟਾਂ ਦੇ ਵਿੱਚ। ਆਹ ਚੈੱਕ ਕਰ ਲਓ ਵੀਰੇ, ਬ੍ਰਾਂਡਡ ਜਿਹੜੇ ਇਹਦੇ ਹੈਗੇ ਆ, ਕਲਰ ਆਫ ਪੰਜਾਬ। ਆ ਇਹਦੀ ਸ਼ਰਟ ਆਏਗੀ ਜੀ, ਗਜ ਗਜ ਤੇ ਮੋਹਰ ਹੈ, ਪਲੇਨ ਰਹਿਣ ਵਾਲੀ ਹੈ ਬਾਟਮ। ਤੇ ਉਸ ਤੋਂ ਬਾਅਦ ਆਪਾਂ ਗੱਲ ਕਰੀਏ ਕਲਰਾਂ ਦੀ, ਆਹ ਦੇਖੋ ਜੀ, ਇੱਕ ਦੋ ਨਹੀਂ, ਪੂਰੇ ਅੱਠ ਕਲਰ ਦਾ ਸੈੱਟ ਮੇਰੇ ਕੋਲੇ ਆਇਆ ਵੀਰੇ। ਅੱਠ ਕਲਰ ਮਿਲਣੇ ਆ ਔਰ ਡਿਜ਼ਾਈਨ ਮਿਲਣੇ ਇੱਕ ਤੋਂ ਇੱਕ ਨਵੇਂ। ਰੇਟ ਰਹਿਣ ਵਾਲਾ ਵੀਰੇ ਸਿਰਫ ਸਾਢੇ ਬਾਰਾਂ ਸੌ, ਬਰਬਰੀ ਬੇਸ ਦੇ, ਪਿਓਰ ਬਰਬਰੀ ਦੇ।